ਆਓ ਜੀ, ਜੀ ਆਇਆਂ। ਯਾਰ ਬਹੁਤ ਕੰਮ ਗਲਤ ਹੋ ਗਿਆ। ਸਾਲੀ ਕੋਠੀ ਦੇ ਵਿੱਚ ਸਿੱਲ੍ਹ ਹੀ ਬੋਹਤ ਆਗੀ। ਇੰਨਾ ਪਾਣੀ ਛੱਡਿਆ, ਉਹ ਬਾਈਆਂ ਦੀ ਹਾਅ ਲੱਗ ਗਈ ਜਿਹੜੇ ਕਮੈਂਟ ਕਰਦੇ ਸੀ। ਆਹ ਦੇਖ ਕਿੰਨੀ ਸਿੱਲ੍ਹ ਆ ਗਈ, ਥੱਲੇ ਦਿਖਾ ਰਾਣਿਆ। ਪਾਣੀ ਇੱਥੇ ਚੱਲਦਾ ਸੀਗਾ, ਇੰਨਾ ਪਾਣੀ ਚੱਲਦਾ ਸੀ, ਇੰਨਾ ਪਾਣੀ ਚੱਲਦਾ ਸੀ ਤੇ ਉਹ ਇੰਨੀ ਸਿੱਲ੍ਹ ਆ ਗਈ। ਆੜ ਦੋ ਲਾਹਨਤ ਤੁਹਾਡੇ ਕਮੈਂਟਾਂ ਵਾਲਿਓ, ਰੱਬ ਨੇ ਤੁਹਾਡਾ ਸਾਥ ਨਹੀਂ ਦਿੱਤਾ। ਆ ਜਾ, ਆ ਜਾ, ਭੱਜਾ, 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 ਭੱਜਾ। ਆਹ ਡੋਗਾ ਡੀਪ ਨਿਉਂ ਦਿਖਾਈ ਸੀਗੀ ਆਪਾਂ, ਇਹਦੇ ਵਿੱਚ ਪਾਣੀ ਫੁੱਲ ਖੜ੍ਹਾ ਸੀ, 6 ਇੰਚ ਪਾਣੀ ਖੜ੍ਹਾ ਸੀ ਇਹ 'ਚ। ਪਾਣੀ 6 ਇੰਚ ਭਰ ਕੇ ਤਰ ਕੇ ਪਾਸੇ ਗਿਆ, ਰੱਜ ਗਿਆ। ਉਦੋਂ ਬਾਅਦ ਆਇਆ ਰਸੋਈ ਦੇ ਵਿੱਚ, ਉਹ 'ਚ ਫੁੱਲ ਪਾਣੀ ਸੀ, ਇਹਦੇ ਵਿੱਚ ਫੁੱਲ ਪਾਣੀ ਸੀ। ਇੱਕ ਪੂਰੀ ਫੁੱਲ ਵੀਡੀਓ ਦੇਖਣੀ, ਕਮੈਂਟਾਂ ਵਾਲੇ ਲਾਹਨਤਾਂ ਪੈਂਦੇ, ਤੁਸੀਂ ਵੀਡੀਓ ਦੇਖਿਓ ਖੋਲ੍ਹ ਕੇ। ਆਹ ਸਾਰਾ ਭਰਿਆ ਸੀ, ਆਹ ਵੀ ਸਾਡਾ ਭਰਿਆ ਹੋਇਆ ਸੀ, ਆਹ ਵੀ ਭਰਿਆ ਹੋਇਆ। ਇੱਥੇ ਤਾਂ ਅਸੀਂ ਝੋਨਾ ਲਾਉਣਾ ਸੀ, ਜਿੰਨਾ ਟਾਈਮ ਝੋਨਾ ਨਹੀਂ ਵੱਢਦੇ ਸੀ, ਫਰਸ਼ ਲਾਉਣਾ ਹੀ ਨਹੀਂ ਇਹ 'ਚ। ਬੈਸਟ ਕੁਆਲਿਟੀਆਂ ਵਿਦ ਮਟੀਰੀਅਲ ਦੇ ਵਿੱਚ ਯਾਰ ਤੁਸੀਂ ਧਾਕੜ ਕੰਮ ਕਰਾਉਣਾ ਚਾਹੁੰਦੇ, ਐਨ ਐਂਡ ਵਾਲਾ ਕੰਮ ਕਰਾਉਣਾ ਚਾਹੁੰਦੇ, ਜਿਹੜੇ ਕੰਮ ਦੀ ਤਸੱਲੀ ਹੁੰਦੀ ਆ, ਉੱਪਰ ਨੰਬਰ ਚੱਲਦਾ। 26 ਦੇ ਐਂਡ 'ਚ ਕੰਮ ਸ਼ੁਰੂ ਹੋਊਗਾ। ਵਿਦ ਮਟੀਰੀਅਲ ਬੈਸਟ ਕੁਆਲਿਟੀ, ਮਾਲਕ ਬੇਫਿਕਰਾ, ਸੋਹਣਾ ਕੰਮ ਹੋ ਸਕਦਾ। ਦੁਰਮਟ ਦੀ ਕਟਾਈ ਕੁਛ ਨਹੀਂ ਕਰਦੀ ਜੇ ਇੱਥੇ ਪਾਣੀ ਪੈ ਗਿਆ। ਰੱਬ ਦੀ ਥਿਉਰੀ ਆ, ਸਾਡੀ ਥਿਉਰੀ ਕੋਈ ਨਹੀਂ। ਸਾਡੇ ਤੇ ਲਾਗੂ ਆ, ਅਸੀਂ ਕਿਸੇ ਤੇ ਲਾਗੂ ਨਹੀਂ ਕਰਦੇ। ਕੋਈ ਮਿਸਤਰੀ ਆਪਦੀ ਨਿਉਆਂ 'ਚ ਪਾਣੀ ਛੱਡਣਾ ਚਾਹੁੰਦਾ, ਪਹਿਲਾਂ ਨਿਉਆਂ ਡੋਗਾ ਡੀਪ DPC ਪਾ ਕੇ, ਬੀਮ ਪਾ ਕੇ, ਪਿੱਲਰ ਖੜ੍ਹੇ ਕਰਕੇ ਪਾਣੀ ਛੱਡੋ, ਫਿਰ ਕੁਆਲਿਟੀ ਬਣੂ। ਸ਼ੁਕਰੀਆ ਜੀ।